ਸਤਿਗੁਰ ਜੀ ਪਹਿਲੇ ਬੰਦ ਦੇ ਅੰਦਰ ਕਹਿੰਦੇ ਨੇ, ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੈ। ਗੁਰੂ ਪਿਆਰਿਓ, ਆਪ ਸਮਝਦਾਰ ਬੈਠੇ ਹੋ। ਜਿਹੜਾ ਬੰਦਾ ਜਿਸ ਵੀ ਕੰਮ ਦੇ ਵਿੱਚ ਮਾਹਿਰ ਹੈ ਨਾ, ਮੰਨ ਲਓ ਕੋਈ ਬਿਲਡਿੰਗ ਬਣਾਉਣ ਦੇ ਵਿੱਚ ਮਾਹਿਰ ਹੈ, ਕੋਈ ਲੱਕੜ ਦਾ ਕੰਮ ਕਰਨ ਦੇ ਵਿੱਚ ਮਾਹਿਰ ਹੈ, ਕੋਈ ਲੋਹੇ ਦਾ ਕੰਮ ਕਰਨ ਦੇ ਵਿੱਚ ਮਾਹਿਰ ਹੈ, ਕੋਈ ਹੱਡੀਆਂ ਦਾ ਡਾਕਟਰ ਹੈ, ਉਹਦਾ ਮਾਹਿਰ ਹੈ। ਜਿਹੜਾ ਵਿਅਕਤੀ ਜਿਸ ਵੀ ਕਿੱਤੇ ਦੇ ਵਿੱਚ ਮਾਹਿਰ ਹੈ ਨਾ, ਭਾਵ ਉਹਨੂੰ ਉਹਦੀ ਚੰਗੀ ਤਰ੍ਹਾਂ ਸੂਝ-ਬੂਝ ਹੈ। ਜਦੋਂ ਆਪਾਂ ਉਹਦੀ ਗੱਲ ਨਹੀਂ ਨਾ ਮੰਨਦੇ, ਕਿਸੇ ਮਾਹਿਰ ਦੀ ਗੱਲ ਨਹੀਂ ਮੰਨਦੇ, ਤੇ ਹੁੰਦਾ ਕੀ ਹੈ, ਨੁਕਸਾਨ ਉਹਦਾ ਨਹੀਂ ਹੁੰਦਾ, ਉਹਨੇ ਸਲਾਹ ਦੇ ਦੇਣੀ ਹੈ, ਨੁਕਸਾਨ ਗੱਲ ਨਾ ਮੰਨਣ ਵਾਲੇ ਦਾ ਹੁੰਦਾ ਹੈ। ਹਮੇਸ਼ਾ ਉਹ ਬੰਦਾ ਘਾਟਾ ਖਾਂਦਾ ਹੈ ਜਿਹੜਾ ਬੰਦਾ ਕਿਸੇ ਤਜਰਬੇਕਾਰ ਵਿਅਕਤੀ ਦੀ ਗੱਲ ਨੂੰ ਸੁਣ ਕੇ ਇਗਨੋਰ ਕਰ ਦਿੰਦਾ ਹੈ। ਸਤਿਗੁਰ ਜੀ ਕਹਿੰਦੇ ਨੇ, ਕਹਿੰਦੇ ਹੇ ਮਨੁੱਖ, ਹਰੀ ਦੇ ਨਾਮ ਤੋਂ ਬਿਨਾ ਜੇ ਤੂੰ ਉਸ ਮਾਹਿਰ ਦੀ ਗੱਲ ਨਹੀਂ ਨਾ ਮੰਨਦਾ, ਤਜਰਬੇਕਾਰ ਦੀ ਗੱਲ ਨਹੀਂ ਮੰਨਦਾ, ਜਿਹਦਾ ਤਜਰਬਾ ਕਿਸੇ ਕਿਤੇ ਇੱਕ ਦੋ ਦਿਨ ਦਾ ਮੁਹਤਾਜ ਨਹੀਂ ਹੈ, ਜਿਹਨੂੰ ਦੁਨੀਆ ਦਾ ਹਰੇਕ ਵਰਗ ਸੀਸ ਝੁਕਾਉਂਦਾ ਹੈ, ਕਹਿੰਦੇ ਜੇ ਤੂੰ ਉਹਦੀ ਗੱਲ ਨਹੀਂ ਨਾ ਮੰਨਦਾ, ਕਹਿੰਦੇ ਪਤਾ ਹੋਵੇਗਾ ਕੀ? ਕਹਿੰਦੇ ਨੁਕਸਾਨ ਉਹਦਾ ਨਹੀਂ, ਨੁਕਸਾਨ ਤੇਰਾ ਹੋਵੇਗਾ। ਗੁਰੂ ਜੀ ਉਹ ਕਿਵੇਂ? ਨੁਕਸਾਨ ਕਿਵੇਂ ਹੋ ਸਕਦਾ ਹੈ ਮੇਰਾ? ਸਤਿਗੁਰੂ ਜੀ ਕਹਿੰਦੇ ਇੱਧਰ ਆ, ਤੈਨੂੰ ਮੈਂ ਬਾਬੇ ਦੀ ਬਾਣੀ ਦੇ ਵਿੱਚੋਂ ਦੱਸਾਂ। ਤੇ ਗੁਰੂ ਤੇਗ ਬਹਾਦਰ ਜੀ ਨੇ ਬੜਾ ਸੋਹਣਾ ਫਰਮਾਇਆ, ਕਹਿੰਦੇ ਵੀ ਉਸ ਗੁਰੂ ਨੇ ਕਿਹਾ ਹੈ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਕਹਿੰਦੇ ਜੇ ਹਰੀ ਦਾ ਨਾਮ ਤੇਰੀ ਸੁਰਤ ਦੇ ਵਿੱਚ ਨਹੀਂ ਹੈ ਨਾ, ਕਹਿੰਦੇ ਤੂੰ ਹਮੇਸ਼ਾ ਦੁੱਖ ਪਾਵੇਂਗਾ। ਜ਼ਿੰਦਗੀ ਦੇ ਅੰਦਰ ਤੂੰ ਕੰਮ ਬਹੁਤ ਕਰੇਂਗਾ, ਪਰ ਹੋਵੇਗਾ ਕੀ? ਜਿਹੜੇ ਕੰਮ ਦੇ ਵਿੱਚੋਂ ਸੁੱਖ ਨੇ ਜਨਮ ਲੈਣਾ ਸੀ ਨਾ, ਸੁੱਖ ਉਤਪੰਨ ਹੋਣਾ ਸੀ, ਕਹਿੰਦੇ ਉਹਦੇ ਵਿੱਚੋਂ ਦੁੱਖ ਆਈ ਜਾਵੇਗਾ।
ਔਲਾਦ ਤੂੰ ਸੁੱਖ ਵਾਸਤੇ ਪੈਦਾ ਕੀਤੀ, ਕਾਰੋਬਾਰ ਤੂੰ ਸੁੱਖ ਵਾਸਤੇ ਚਲਾਇਆ, ਨੌਕਰੀ ਤੂੰ ਸੁੱਖ ਵਾਸਤੇ ਲਈ, ਰੋਟੀ ਤੂੰ ਸੁੱਖ ਵਾਸਤੇ ਪਕਾਈ ਖਾਧੀ। ਕਹਿੰਦੇ ਉਹ ਰੋਗ ਬਣ ਜਾਵੇਗਾ ਜੇ ਤੂੰ ਪਰਮਾਤਮਾ ਤੋਂ ਟੁੱਟ ਕੇ, ਜੇ ਤੂੰ ਹਰੀ ਦੀ ਗੱਲ ਨਾ ਮੰਨ ਕੇ ਕੋਈ ਵੀ ਕੰਮ ਕਰੇਗਾ। ਭਾਗਾਂ ਵਾਲਿਓ, ਜਿਵੇਂ ਸਕੂਲ ਦੇ ਵਿੱਚ ਟੀਚਰ ਬਹੁਤ ਜ਼ਰੂਰੀ ਹੈ, ਟੀਚਰ ਤੋਂ ਬਿਨਾਂ, ਅਧਿਆਪਕ ਤੋਂ ਬਿਨਾਂ ਪੜ੍ਹਾਈ ਹੋ ਹੀ ਨਹੀਂ ਸਕਦੀ। ਬੱਚੇ ਦਾ ਮਾਨਸਿਕ ਵਿਕਾਸ, ਬੱਚਾ ਪੜ੍ਹ ਨਹੀਂ ਸਕਦਾ, ਦੁਨਿਆਵੀ ਵਿੱਦਿਆ ਨਹੀਂ ਲੈ ਸਕਦਾ। ਮਾਨਸਿਕ ਵਿਕਾਸ ਦੇ ਉੱਤੇ ਸਰੀਰਕ ਵਿਕਾਸ ਵੀ ਬੰਦੇ ਦਾ ਰੁਕ ਜਾਵੇਗਾ। ਭਾਵ ਅਧਿਆਪਕ ਇੱਕ ਚੀਜ਼ ਇੱਦਾਂ ਦੀ ਹੈ, ਅਟੈਚਮੈਂਟ ਬੱਚੇ ਨਾਲ ਅਧਿਆਪਕ ਦੀ ਇੱਦਾਂ ਦੀ ਹੁੰਦੀ ਹੈ। ਤੁਸੀਂ ਵੇਖਿਓ, ਕੋਰਾ ਕਾਗਜ਼ ਅਸੀਂ ਬੱਚਾ ਸਕੂਲ ਦੇ ਵਿੱਚ ਦੇ ਦਿੰਨੇ ਆ ਆਪਣਾ, ਪਰ ਕਿੱਡੀ ਕਲਾ ਦੇ ਮਾਹਿਰ ਨੇ ਅਧਿਆਪਕ। ਜਿਹਨੂੰ ਪੈਨਸਲ ਫੜਨੀ ਨਹੀਂ ਆਉਂਦੀ, ਉਹ ਬੱਚੇ ਨੂੰ ਕਿੰਨਾ ਸੋਹਣਾ ਲਿਖਣ ਪੜ੍ਹਨ ਦੇ ਯੋਗ ਬਣਾ ਦਿੰਦੇ ਨੇ। ਸਭ ਤੋਂ ਔਖੀ ਚੀਜ਼ ਹੈ, ਵੈਸੇ ਕੋਈ ਟੀਚਰ ਨਰਸਰੀ ਛੋਟੀ ਕਲਾਸ ਨੂੰ ਪੜ੍ਹਾਉਂਦਾ ਹੋਵੇ ਨਾ, ਆਪਾਂ ਕਹਿੰਦੇ ਹਾਂ ਲੱਗਾ ਇੱਥੇ ਕਿਤੇ ਆ, ਨਰਸਰੀ ਨੂੰ ਪੜ੍ਹਾਉਂਦਾ। ਸਭ ਤੋਂ ਵੱਧ ਤੋਰਨਾ ਸ਼ੁਰੂਆਤ ਤੋਂ ਬੱਚਾ ਔਖਾ ਹੁੰਦਾ ਹੈ, ਫਿਰ ਤਾਂ ਉਹਨੇ ਸਹਿਜੇ ਸਹਿਜੇ ਤਾਂ ਆਪਣੇ ਸਰੀਰਕ ਤੇ ਮਾਨਸਿਕ ਵਿਕਾਸ ਦੇ ਹਿਸਾਬ ਨਾਲ ਸਾਰੇ ਕੰਮ ਕਰੀ ਜਾਂਦੇ ਨੇ ਜਾਣੇ ਨੇ। ਪਰ ਕੋਰਾ ਬੱਚਾ ਹੈ ਜਿਹਨੂੰ ਅਧਿਆਪਕ ਪੈਨਸਲ ਫੜਨੀ ਸਿਖਾਉਂਦਾ ਹੈ, ਜਿਹਨੂੰ ਅਧਿਆਪਕ ਲਿਖਣਾ ਸਿਖਾਉਂਦਾ ਹੈ, ਤੇ ਅੱਜ ਤੁਸੀਂ ਦੇਖੋ ਉਹ ਕਿੰਨੀ ਸੋਹਣੀ ਪੜ੍ਹਾਈ ਕਰਦਾ ਹੈ, ਕਿੰਨੀਆਂ ਸੋਹਣੀਆਂ ਨੌਕਰੀਆਂ ਕਰਦਾ ਹੈ। ਜੇ ਬੱਚਾ ਅਧਿਆਪਕ ਦੀ ਗੱਲ ਹੀ ਨਾ ਮੰਨੇ, ਸਕੂਲ ਜਾਵੇ, ਯੂਨੀਫਾਰਮ ਪਾਵੇ, ਆਪਣਾ ਟਿਫਨ ਬਾਕਸ ਐਨ ਟਿਪ ਟੌਪ ਹਰੇਕ ਚੀਜ਼ ਤਿਆਰ ਕਰਕੇ ਜਾਵੇ, ਪਰ ਪੜ੍ਹਾਉਣ ਵਾਲੇ ਟੀਚਰ ਦੀ ਗੱਲ ਹੀ ਨਾ ਮੰਨੇ, ਤੇ ਭਾਗਾਂ ਵਾਲਿਓ ਤੁਸੀਂ ਦੇਖਿਆ ਹੋਣਾ ਹੈ, ਫਿਰ ਉਹ ਬੱਚਾ ਟਾਈਮ ਬਰਬਾਦ ਕਰਨ ਤੋਂ ਇਲਾਵਾ, ਪੈਸਾ ਬਰਬਾਦ ਕਰਨ ਤੋਂ ਇਲਾਵਾ ਦੂਜਾ ਕੋਈ ਵੀ ਕੰਮ ਨਹੀਂ ਕਰਦਾ। ਸੋ ਇੱਦਾਂ ਹੀ ਅਸੀਂ ਆਪਣੇ ਟੀਚਰ ਕੋਲ ਆਏ ਹਾਂ। ਸਾਡਾ ਟੀਚਰ ਕੌਣ ਹੈ? ਸਾਡਾ ਅਧਿਆਪਕ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ। ਜੇ ਅਸੀਂ ਉਹਦੀ ਮਰਿਆਦਾ ਦੇ ਅਨੁਸਾਰ, ਰੂਲ ਰੈਗੂਲੇਸ਼ਨ ਦੇ ਅਨੁਸਾਰ ਸਕੂਲ ਦੇ ਵਿੱਚ ਆਏ ਹਾਂ, ਸੰਗਤ ਦੇ ਵਿੱਚ ਆਏ ਹਾਂ, ਟੀਚਰ ਜੋ ਕਹਿ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਜੋ ਕਹਿ ਰਹੇ ਨੇ, ਸੁਣਿਆ ਵੀ ਹੈ, ਪਰ ਅਸੀਂ ਮੰਨਿਆ ਨਹੀਂ, ਉਤਾਰਿਆ ਨਹੀਂ, ਉਕਰਿਆ ਨਹੀਂ, ਉਹ ਆਪਣੇ ਆਪਣੇ ਹਿਰਦੇ ਦੇ ਅੰਦਰ ਉਹਨੂੰ ਜਗ੍ਹਾ ਨਹੀਂ ਨਾ ਦਿੱਤੀ। ਭਾਗਾਂ ਵਾਲਿਓ, ਸੱਚ ਜਾਣਿਓ, ਮੈਨੂੰ ਮਾਫ ਕਰਿਓ, ਗੱਲ ਕੌੜੀ ਏ, ਸਾਡੇ ਆਉਣ ਦਾ ਵੀ ਕੋਈ ਲਾਭ ਨਹੀਂ। ਅਸੀਂ ਸਮਾਂ ਬਰਬਾਦ ਕੀਤਾ ਹੈ, ਅਸੀਂ ਪੈਸਾ ਬਰਬਾਦ ਕੀਤਾ ਹੈ, ਪਰ ਸਾਡੇ ਆਉਣ ਦਾ ਲਾਭ ਤਾਂ ਨਹੀਂ ਹੈ ਕਿਉਂਕਿ ਅਸੀਂ ਕੁਝ ਚੰਗਾ ਨਹੀਂ ਲੈ ਕੇ ਗਏ। ਇਸੇ ਕਰਕੇ ਸਤਿਗੁਰਾਂ ਦੀ ਬਾਣੀ ਨੇ ਕਿਹਾ, ਤੇਰਾ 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 ਨਾਤਾ ਦੁੱਖਾਂ ਨਾਲ ਜੁੜਿਆ ਹੀ ਤਾਂ ਹੈ। ਹਰ ਬਿਸਰਤ ਸਦਾ ਖੁਆਰੀ, ਹਰੀ ਨੂੰ ਵਿਸਾਰ ਕੇ ਤੇ ਕਹਿੰਦੇ ਜ਼ਿੰਦਗੀ ਦੇ ਅੰਦਰ ਤੇਰੇ ਕੁਝ ਚੰਗਾ ਨਹੀਂ, ਖੁਆਰੀਆਂ ਹੀ ਪੱਲੇ ਪੈਣਗੀਆਂ। ਤਾਂ ਕੋ ਧੋਖਾ ਕਹਾਂ ਵਿਆਪੈ ਜਾਂ ਕੋ ਓਟ ਤੁਹਾਰੀ। ਕਹਿੰਦੇ ਉਹਨਾਂ ਨੂੰ ਧੋਖਾ ਨਹੀਂ ਵਿਆਪਦਾ, ਉਹ ਜ਼ਿੰਦਗੀ ਦੇ ਅੰਦਰ ਢਹਿੰਦੀ ਕਲਾ ਵੱਲ ਨਹੀਂ ਜਾਂਦੇ। ਕੌਣ ਨਹੀਂ ਜਾਂਦੇ? ਜਿਨ੍ਹਾਂ ਨੂੰ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਦਾ ਆਸਰਾ ਹੁੰਦਾ ਹੈ। ਜਿਹੜੇ ਕੁਝ ਕਰਨਾ ਚਾਹੁੰਦੇ ਨੇ, ਜਿਹੜੇ ਜ਼ਿੰਦਗੀ ਦੇ ਅੰਦਰ ਚੰਗੇ ਕੰਮ ਕਰਨਾ ਚਾਹੁੰਦੇ ਨੇ। ਨਹੀਂ ਤਾਂ ਭਾਗਾਂ ਵਾਲਿਓ, ਸਤਿਗੁਰਾਂ ਦੀ ਬਾਣੀ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਹੈ, ਕਹਿੰਦੇ ਜਿਹੜਾ ਮਨੁੱਖ ਕਾਂ ਨਾਲ ਦੋਸਤੀ ਕਰਦਾ ਹੈ ਨਾ, ਭਾਵ ਗੰਦੀ ਸੋਚ ਰੱਖਣ ਵਾਲੇ ਨਾਲ ਦੋਸਤੀ ਕਰਦਾ ਹੈ, ਕਾਂ ਦਾ ਸੁਭਾਅ ਹੈ, ਉਹ ਮੱਖਣ ਦੇ ਅੰਦਰ ਵੀ ਚੁੰਝ ਮਾਰਦਾ ਹੈ ਤੇ ਗਲੀਆਂ ਨਾਲੀਆਂ ਦੇ ਗੰਦ ਦੇ ਵਿੱਚ ਵੀ ਚੁੰਝ ਮਾਰਦਾ। ਹਮੇਸ਼ਾ ਤੁਸੀਂ ਉਹਦੀ ਚੁੰਝ 'ਚ ਗੰਦ ਦੇਖੋਗੇ। ਸਤਿਗੁਰ ਜੀ ਕਹਿੰਦੇ ਨੇ, ਕਹਿੰਦੇ ਇਦਾਂ ਹੀ ਉਹ ਮਨੁੱਖ ਹੈ ਜਿਹੜਾ ਮਨੁੱਖ ਗੰਦੀ ਸੋਚ ਵਾਲੇ ਨਾਲ ਨਾਤਾ ਰੱਖਦਾ ਹੈ ਨਾ, ਕਹਿੰਦੇ ਉਹਦੀ ਚੁੰਝ, ਉਹਦੀ ਜ਼ੁਬਾਨ ਦੇ ਅੰਦਰੋਂ ਵੀ ਹਮੇਸ਼ਾ ਗੰਦ ਹੀ ਨਿਕਲੇਗਾ। ਕਦੀ ਚੰਗੀ ਗੱਲ ਵੀ ਨਿਕਲ ਸਕਦੀ ਹੈ, ਪਰ ਕਹਿੰਦੇ ਜ਼ਿਆਦਾਤਰ ਉਹਦੇ ਮੁਖ ਦੇ ਵਿੱਚੋਂ ਨਿਕਲਣ ਵਾਲੀਆਂ ਜਿਹੜੀਆਂ ਗੱਲਾਂ ਹੈ ਨਾ, ਉਹ ਆਪੇ ਤੋਂ ਦੂਰ ਕਰਨ ਵਾਲੀਆਂ ਗੱਲਾਂ ਹੋਣਗੀਆਂ, ਉਹ ਲੋਕਾਂ ਨੂੰ ਭੜਕਾਉਣ ਵਾਲੀਆਂ ਗੱਲਾਂ ਹੋਣਗੀਆਂ, ਉਹ ਲੋਕਾਂ ਦੇ ਘਰਾਂ ਦੇ ਵਿੱਚ ਲੜਾਈਆਂ ਪਾਉਣ ਵਾਲੀਆਂ, ਲੋਕਾਂ ਨੂੰ ਉਜਾੜਨ ਵਾਲੀਆਂ ਗੱਲਾਂ ਹੋਣਗੀਆਂ। ਭਾਵ ਉਹਨਾਂ ਗੱਲਾਂ ਦੇ ਵਿੱਚ ਸਰਬੱਤ ਦਾ ਭਲਾ ਕਦੇ ਵੀ ਨਹੀਂ ਹੋਵੇਗਾ। ਸਤਿਗੁਰ ਦੀ ਬਾਣੀ ਨੇ ਬੜਾ ਸੋਹਣਾ ਫਰਮਾਨ ਕੀਤਾ ਹੈ, ਕਹਿੰਦੇ ਹੇ ਇਨਸਾਨ, ਜੇ ਤੂੰ ਦੋਸਤ ਬਣਾਉਣਾ ਚਾਹਣਾ ਹੈ ਨਾ, ਦੋਸਤ ਉਹਨਾਂ ਨੂੰ ਬਣਾ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੇ, ਜਿਨ੍ਹਾਂ ਨੂੰ ਮਿਲਣ ਦੇ ਨਾਲ, ਜਿਨ੍ਹਾਂ ਨੂੰ ਵੇਖਣ ਦੇ ਨਾਲ ਭੈੜੀ ਮੱਤ ਦੂਰ ਹੋ ਜਾਂਦੀ ਹੈ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ। ਕਹਿੰਦੇ ਉਹਨਾਂ ਨੂੰ ਮਿੱਤਰ ਬਣਾ, ਉਹ ਹੈ ਤੇਰੇ ਅਸਲ ਦੇ ਵਿੱਚ ਮਿੱਤਰ। ਜਿਨ੍ਹਾਂ ਨੂੰ ਵੇਖਦਿਆਂ ਸਾਰ, ਜਿਨ੍ਹਾਂ ਦੇ ਬੋਲ ਸੁਣਦਿਆਂ ਸਾਰ ਤੇਰੇ ਅੰਦਰੋਂ ਭੈੜੀ ਮੱਤ ਦੂਰ ਹੋ ਜਾਂਦੀ ਹੈ ਤੇ ਚੰਗੀ ਮੱਤ ਦਾ ਪ੍ਰਕਾਸ਼ ਹੋ ਜਾਂਦਾ ਹੈ, ਚੰਗੀ ਮੱਤ ਆਉਣੀ ਸ਼ੁਰੂ ਹੋ ਜਾਂਦੀ ਹੈ। ਭਾਗਾਂ ਵਾਲਿਓ, ਜ਼ਿੰਦਗੀ ਦੇ ਅੰਦਰ ਮਨੁੱਖ ਬਹੁਤ ਸਾਰੇ ਕਰਮ ਕਰਦਾ ਹੈ, ਜਿਵੇਂ ਜਿਵੇਂ ਜ਼ਿੰਦਗੀ ਨੂੰ ਜਿਉਂਦਾ ਹੈ, ਚੰਗੇ ਵੀ ਕਰਦਾ ਹੈ ਤੇ ਮਾੜੇ ਵੀ ਕਰਦਾ ਹੈ। ਉਹਦੀ ਸੋਚ ਤੇ ਡਿਪੈਂਡ ਕਰਦੇ ਨੇ ਵੀ ਉਹ ਕੀ ਸੋਚਦਾ ਹੈ ਤੇ ਉਹਨੇ ਕਰਮ ਕਿੱਦਾਂ ਦੇ ਕਰਨੇ ਆ। ਤੇ ਕਿੰਨਾ ਚੰਗਾ ਹੋਵੇ ਜੇ ਸਾਡੀ ਮੱਤ ਦੇ ਵਿੱਚ ਨਾਮ ਗੁਰੂ ਦਾ ਹੋਵੇ। ਤੇ ਫਿਰ ਗੁਰੂ ਪਾਤਸ਼ਾਹ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਫਿਰ ਉਹਦੀ ਮੱਤ ਦੇ ਵਿੱਚੋਂ ਕੁਝ ਗਲਤ ਨਹੀਂ, ਕਹਿੰਦੇ ਉਹਦੀ ਮੱਤ ਦੇ ਵਿੱਚੋਂ ਪਤਾ ਕੀ ਪ੍ਰਗਟ ਹੋਵੇਗਾ? ਮੱਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਉਹਦੀ ਮੱਤ ਦੇ ਵਿੱਚੋਂ ਰਤਨ ਜਵਾਹਰਾਤ ਹੀਰੇ ਪੈਦਾ ਹੋ ਜਾਣਗੇ। ਮੱਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਹਿੰਦੇ ਉਹਨੂੰ ਨਾ ਵਿਸਾਰੀਂ। ਕਿਉਂ ਬਾਬਾ?